ਹਾਂਜੀ, ਫਰੀਦ ਜੀ ਦੇ ਸ਼ਲੋਕ ਵਿੱਚ ਇਹ ਦੇਖਾਂਗੇ, ਪਹਿਲਾ ਸ਼ਲੋਕ ਹੈ, ਫਰੀਦਾ ਜੇ ਤੂੰ ਅਕਲ ਲਤੀਫ ਹੈ ਕਾਲੇ ਲਿਖ ਨਾ ਲੇਖ, ਆਪਨੜੇ ਗਿਰਵਾਨ ਮੇ ਸਿਰ ਨੀਵਾ ਕਰ ਦੇਖ। ਫਰੀਦ ਜੀ ਇਸ ਵਿੱਚ ਮਨੁੱਖ ਨੂੰ ਆਪਣਾ ਸਵੈ ਮੁਲਾਂਕਣ ਕਰਨ ਲਈ ਕਹਿ ਰਹੇ ਹਨ ਕਿ ਹੇ ਮਨੁੱਖ, ਜੇਕਰ ਤੂੰ ਆਪਣੇ ਆਪ ਨੂੰ ਬਹੁਤ ਵਿਦਵਾਨ ਜਾਂ ਚੰਗਾ ਉੱਚ ਸਿੱਖਿਆ ਵਾਲਾ ਸਮਝਦਾ ਹੈ ਤਾਂ ਪਹਿਲਾਂ ਆਪਣੇ ਦੂਸਰੇ ਦੂਸਰਿਆਂ ਨੂੰ ਬੁਰਾ ਕਹਿਣ ਤੋਂ ਪਹਿਲਾਂ ਆਪਣੇ ਬਾਰੇ ਸੋਚ। ਆਪਣੇ ਗਿਰੇਬਾਨ ਵਿੱਚ ਸਿਰ ਨਿਵਾ ਕੇ ਦੇਖ, ਭਾਵ ਆਪਣੀ ਚੰਗਿਆਈ ਅਤੇ ਬੁਰਾਈ ਨੂੰ ਦੇਖ ਅਤੇ ਦੂਸਰਿਆਂ ਦੇ ਨੂੰ ਹਰ ਦੋਸ਼ ਦੂਸਰਿਆਂ ਦੇ ਸਿਰ 'ਤੇ ਨਾ ਮੜ੍ਹ। ਇਸ ਤਰ੍ਹਾਂ ਇਹਦੇ ਵਿੱਚ ਸਵੈ ਚਿੰਤਨ ਕਰਨ ਵਾਸਤੇ ਕਵੀ ਨੇ ਪ੍ਰੇਰਨ ਕੀਤਾ ਹੈ। ਫਰੀਦਾ ਕਾਲੀ ਜਨੀ ਨਾ ਰਾਵਿਆ ਧੌਲੀ ਰਾਵੇ ਕੋਇ। ਇਸ ਦੇ ਵਿੱਚ ਫਰੀਦ ਜੀ ਫਰਮਾਉਂਦੇ ਹਨ ਕਿ ਕਾਲੇ ਕੇਸਾਂ ਦੇ ਹੁੰਦਿਆਂ, ਭਾਵ ਜਵਾਨੀ ਦੀ ਉਮਰ ਵਿੱਚ ਜਿਹੜੇ ਲੋਕ ਕਿਸੇ ਮਨੁੱਖ ਨੇ ਪਰਮਾਤਮਾ ਨੂੰ ਯਾਦ ਨਹੀਂ ਕੀਤਾ, ਤਾਂ ਉਹ ਬੁਢਾਪੇ ਵਿੱਚ ਉਸ ਕੋਲ ਨਾ ਤਾਂ ਸਰੀਰਕ ਸ਼ਕਤੀ ਰਹੇਗੀ ਅਤੇ ਨਾ ਹੀ ਉਸਦੇ ਕੋਲ ਬਹੁਤ ਜ਼ਿਆਦਾ ਇਸ ਤਰ੍ਹਾਂ ਦਾ ਮਨ ਦੀ ਸ਼ਕਤੀ ਹੋਏਗੀ ਕਿ ਉਹ ਇਸ ਤਰ੍ਹਾਂ ਨਾਮ ਲੈ ਸਕੇ ਪ੍ਰਭੂ ਦਾ। ਉਸ ਪ੍ਰਭੂ ਨਾਲ ਜਿਹੜਾ ਪਿਆਰ ਕਰਦਾ ਹੈ ਉਸ ਦਾ ਰੰਗ ਨਵੇਲਾ ਹੋਏ, ਅਰਥਾਤ ਉਸ ਦੇ ਅੰਦਰ ਹਮੇਸ਼ਾ ਪ੍ਰਭੂ ਨਾਲ ਨਵਾਂ ਨਵਾਂ ਪਿਆਰ ਰਹੇਗਾ। ਕਹਿਣ ਦਾ ਭਾਵ ਕਿ ਜੇਕਰ ਜੀਵ ਇਸਤਰੀ ਪ੍ਰਭੂ ਨਾਲ ਜਵਾਨੀ ਦੀ ਉਮਰ ਵਿੱਚ ਪ੍ਰੀਤ ਨਹੀਂ ਪਾਏਗੀ ਤਾਂ ਬੁਢਾਪੇ ਵਿੱਚ ਉਸ ਪਰਮਾਤਮਾ ਦਾ ਪਿਆਰ ਨਹੀਂ ਮਾਣ ਸਕੇਗੀ। ਫਰੀਦਾ ਜਿਨ ਲੋਇਨ ਜਗ ਮੋਇਆ ਸੇ ਲੋਇਨ ਮੈਂ ਡਿਠ। ਇਸ ਸ਼ਲੋਕ ਵਿੱਚ ਨ ਸੰਸਾਰਕ ਨਾਸ਼ਮਾਨਤਾ ਦਾ ਜ਼ਿਕਰ ਕਰਦੇ ਫਰੀਦ ਜੀ ਕਹਿੰਦੇ ਹਨ ਕਿ ਉਹਨਾਂ ਨੇ ਉਹਨਾਂ ਅੱਖਾਂ ਨੂੰ ਵੇਖਿਆ ਹੈ ਜਿਹੜੀਆਂ ਅੱਖਾਂ ਆਪਣੇ 'ਤੇ ਬਹੁਤ ਮਾਣ ਕਰਦੀਆਂ ਸਨ। ਜਦੋਂ ਆਖਰੀ ਉਮਰ ਦੇ ਵਿੱਚ ਇਹਨਾਂ ਅੱਖਾਂ ਦੀ ਰੋਸ਼ਨੀ ਵੀ ਨਹੀਂ ਰਹੀ ਅਤੇ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਕੱਜਲ ਦੀ ਧਾਰ ਵੀ ਖੂਬ ਖੂਬਸੂਰਤ ਲੱਗਦੀ ਸੀ, ਉਹ ਅੱਜ ਅੱਖਾਂ ਜਿਹੜੀਆਂ ਹਨ ਉਹ ਕਬਰ ਦੇ ਭਾਰ ਦੇ ਹੇਠ ਉਹ ਬ ਚਿੜੀਆਂ ਦੇ ਬੱਚਿਆਂ ਦੇ ਆਲ੍ਹਣੇ ਬਣ ਗਏ ਹਨ। ਕਹਿਣ ਦਾ ਭਾਵ ਕਿ ਮਨੁੱਖ ਦੀ ਜਿਹੜੀ ਸੁੰਦਰਤਾ ਹੈ ਇਹ ਵੀ ਸਦੀਵੀ ਨਹੀਂ ਹੈ। ਜੰਗਲ ਜੰਗਲ ਕਿਆ ਭਵੇ ਵਣ ਕੰਡਾ ਮੋੜੇ, ਵਸੇ ਰੱਬ ਹਿਆਲੀਐ ਜੰਗਲ ਕਿਆ ਢੂੰਡੇ। ਇਹਨਾਂ ਇਸ ਸ਼ਲੋਕ ਦੇ ਵਿੱਚ ਫਰੀਦ ਜੀ ਨੇ ਦੱਸਿਆ ਹੈ ਕਿ ਜਿਹੜੇ ਮਨੁੱਖ ਜੰਗਲਾਂ ਵਿੱਚ ਘੁੰਮ ਕੇ ਜਾਂ ਹੋਰ ਧਾਰਮਿਕ ਪਖੰਡ ਕਰਕੇ ਪਰਮਾਤਮਾ ਨੂੰ ਪਾਉਣਾ ਚਾਹੁੰਦੇ ਹਨ, ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਪ੍ਰਭੂ ਦਾ ਨਿਵਾਸ ਜੰਗਲਾਂ ਬੇਲਿਆਂ ਵਿੱਚ ਨਹੀਂ ਹੈ, ਉਹ ਤਾਂ ਮਨੁੱਖ ਦੇ ਹਿਰਦੇ ਵਿੱਚ ਵਸਦੇ ਹਨ, ਉਸ ਨੂੰ ਜੰਗਲਾਂ ਵਿੱਚ ਲੱਭਣ ਦੀ ਲੋੜ ਨਹੀਂ ਹੈ। ਜੰਗਲਾਂ 'ਚ ਜਾ ਕੇ ਕੰਡੇ ਜਾਂ ਹੋਰ ਜਿਹੜੇ ਤਰ੍ਹਾਂ ਤਰ੍ਹਾਂ ਦੀਆਂ ਮੁਸ਼ਕਲਾਂ ਸਹਿਣ ਦੀ ਲੋੜ ਨਹੀਂ, ਸਗੋਂ ਆਪਣੇ ਮਨ ਵਿੱਚ ਹੀ ਉਸ ਪ੍ਰਭੂ ਨੂੰ ਵੇਖਣਾ ਚਾਹੀਦਾ ਹੈ। ਫਰੀਦਾ ਇੰਨੀ ਨਿੱਕੀ ਜੰਘੀਆਂ ਥਲ ਡੁੱਗਰ ਭਵਿਓ। ਇਸ ਸ਼ਲੋਕ ਵਿੱਚ ਕਵੀ ਕਹਿ ਰਹੇ ਹਨ ਕਿ ਮਨੁੱਖ ਛੋਟੇ ਉਮਰ ਵਿੱਚ ਆਪਣੀਆਂ ਇਹਨਾਂ ਲੱਤਾਂ ਨਾਲ ਪੂਰਾ ਸੰਸਾਰ ਘੁੰਮ ਲੈਂਦਾ ਹੈ ਜਵਾਨੀ ਦੇ ਵਿੱਚ, ਪਰ ਜਦੋਂ ਬੁਢਾਪਾ ਆ ਜਾਂਦਾ ਹੈ ਤਾਂ ਉਸਦੇ ਕੋਲ ਪਿਆ ਇੱਕ ਕੁੱਜਾ ਵੀ ਉਸ ਨੂੰ ਸੌ ਕੋਹ ਦੀ ਦੂਰੀ 'ਤੇ ਜਾਪਦਾ ਹੈ। ਅਰਥਾਤ ਬੁਢਾਪਾ ਜਿਹੜਾ ਹੈ ਸਰੀਰ ਨੂੰ ਕਮਜ਼ੋਰ ਕਰ ਦਿੰਦਾ ਹੈ। ਅਤੇ ਇੱਕ ਸੱਚਾਈ ਦਾ ਜ਼ਿਕਰ ਵੀ ਕੀਤਾ ਹੈ ਕਿ ਸਾਨੂੰ ਸਮੇਂ ਸਿਰ ਪ੍ਰਭੂ ਦੀ ਭਗਤੀ 'ਚ ਲੀਨ ਹੋਣਾ ਚਾਹੀਦਾ ਹੈ।
ਫਰੀਦਾ ਲੋੜੇ ਦਾਖ ਬਜੌੜੀਆਂ। ਇਸ ਦੇ ਵਿੱਚ ਫਰੀਦ ਜੀ ਕਹਿੰਦੇ ਹਨ ਕਿ ਕੋਈ ਵਿਅਕਤੀ ਜੇਕਰ ਬੁਰੇ ਕਰਮ ਕਰਕੇ ਚੰਗਾ ਉਸਦਾ ਫਲ ਪ੍ਰਾਪਤ ਕਰਨਾ ਚਾਹਵੇ ਤਾਂ ਇਹ ਇਹ ਬਿਲਕੁਲ ਵਿਅਰਥ ਹੈ। ਜਿਸ ਤਰ੍ਹਾਂ ਕੋਈ ਜੱਟ ਜਾਂ ਕਿਸਾਨ ਆਪਣੇ ਖੇਤਾਂ ਵਿੱਚ ਜੇਕਰ ਕਿੱਕਰ ਬੀਜੇ ਅਤੇ ਉਸ ਤੋਂ ਦਾਖਾਂ ਦਾ ਫਲ ਪ੍ਰਾਪਤ ਕਰਨਾ ਚਾਹੇ ਤਾਂ ਇਹ ਔਖਾ ਹੈ, ਇਹ ਨਹੀਂ ਹੋ ਸਕਦਾ। ਹੰਢੇ ਉੱਨ ਕਤਾਏ ਦਾ, ਜੇਕਰ ਕੋਈ ਸਾਰੀ ਉਮਰ ਉੱਨ ਕੱਤਦਾ ਰਿਹਾ ਹੋਏ ਪਰ ਰੇਸ਼ਮ ਪਹਿਨਣਾ ਚਾਹੁੰਦਾ ਹੋਏ ਤਾਂ ਇਹ ਸੰਭਵ ਹੈ। ਕਹਿਣ ਦਾ ਭਾਵ ਜਿਹੋ ਜਿਹੇ ਅਸੀਂ ਕਰਮ ਕਰਾਂਗੇ, ਉਸ ਤਰ੍ਹਾਂ ਉਸ ਤਰ੍ਹਾਂ ਦਾ ਹੀ ਮਨੁੱਖ ਨੂੰ ਫਲ ਮਿਲੇਗਾ। ਫਰੀਦਾ ਸ਼ੱਕਰ ਖੰਡ ਗੁੜ ਨਿਵਾਤ, ਮਤਲਬ ਸਾਰੀਆਂ ਚੀਜ਼ਾਂ ਮਿੱਠੀਆਂ ਹਨ। ਸ਼ੱਕਰ, ਖੰਡ, ਮਿਸ਼ਰੀ ਅਤੇ ਗੁੜ ਅਤੇ ਸ਼ਹਿਦ ਅਤੇ ਦੁੱਧ ਸਭ ਕੁਛ ਮਿੱਠਾ ਹੈ, ਪਰ ਸਾਰੀਆਂ ਮਿੱਠੀਆਂ ਮਿੱਠੀਆਂ ਵਸਤੂਆਂ ਦੇ ਨਾਲੋਂ ਵੀ ਰੱਬੀ ਨਾਮ ਦੀ ਮਿਠਾਸ ਲਾਸਾਨੀ ਹੈ, ਉਸ ਦਾ ਕੋਈ ਟਾਕਰਾ ਨਹੀਂ ਕਰ ਸਕਦਾ। ਬੁੱਢਾ ਹੋਵਾ ਸ਼ੇਖ ਫਰੀਦ ਕੰਬਣ ਲੱਗੀ ਦੇਹ। ਫਰੀਦ ਜੀ ਇਸ ਸ਼ਲੋਕ 'ਚ ਕਹਿੰਦੇ ਹਨ ਕਿ ਜਦੋਂ ਮਨੁੱਖ ਦੁਨੀਆ ਦੇ ਪਦਾਰਥਾਂ ਦੇ ਮਗਰ ਦੌੜ ਦੌੜ ਕੇ ਬੁੱਢਾ ਹੋ ਜਾਂਦਾ ਹੈ ਤਾਂ ਉਸ ਦੀ ਦੇਹ ਵੀ ਕੰਬਣ ਲੱਗ ਪੈਂਦੀ ਹੈ, ਭਾਵ ਸਰੀਰਕ ਸ਼ਕਤੀ ਘੱਟ ਜਾਂਦੀ ਹੈ। ਅਤੇ ਜੇਕਰ ਮਨੁੱਖ ਸੌ ਵਰ੍ਹੇ ਵੀ ਜੀ ਲਵੇ ਤਾਂ ਅੰਤ ਵਿੱਚ ਉਸ ਦਾ ਸਰੀਰ ਮਿੱਟੀ ਵਿੱਚ ਹੀ ਮਿਲ ਜਾਏਗਾ। ਇਸ ਲਈ ਸੰਸਾਰਕ ਪਦਾਰਥਾਂ ਅਤੇ ਰਿਸ਼ਤਿਆਂ ਨਾਲੋਂ ਮਨੁੱਖ ਦਾ ਇੱਕ ਨਾ ਇੱਕ ਦਿਨ ਨਾਤਾ ਟੁੱਟ ਜਾਏਗਾ। ਫਰੀਦਾ ਇਕਨਾ ਆਟਾ ਅਗਲਾ ਇਕਨਾ ਨਾਹੀ ਲੂਣ, ਅੱਗੇ ਗਈ ਸੰਜਾਪਸਣੀ ਚੋਟਾਂ ਖਾਸੀ ਕੌਣ। ਇਸ ਸ਼ਲੋਕ ਵਿੱਚ ਫਰੀਦ ਜੀ ਕਹਿੰਦੇ ਹਨ ਕਿ ਕਈ ਲੋਕਾਂ ਕੋਲ ਇੰਨਾ ਰਿਜ਼ਕ ਹੈ, ਜਾਇਦਾਦ ਹੈ ਕਿ ਉਹ ਅਗਲੇ ਜਨਮ ਤੱਕ ਵੀ ਉਹਨਾਂ ਦਾ ਖਤਮ ਨਹੀਂ ਹੋਣਾ। ਅਤੇ ਇੱਕ ਉਹ ਹਨ ਜਿਨ੍ਹਾਂ ਕੋਲ ਆਟੇ ਵਿੱਚ ਥੋੜ੍ਹਾ ਜਿਹਾ ਲੂਣ ਵੀ ਨਹੀਂ ਹੈ, ਭਾਵ ਥੋੜ੍ਹੀ ਜਿਹੀ ਰਿਜ਼ਕ ਵਾਸਤੇ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਤਰਲੇ ਲੈਣੇ ਪੈਂਦੇ ਹਨ, ਬਹੁਤ ਜ਼ਿਆਦਾ ਮੁਸ਼ਕਲਾਂ ਸਹਿਣੀਆਂ ਪੈਂਦੀਆਂ ਹਨ। ਪਰੰਤੂ ਰੱਬ ਦੀ ਦਰਗਾਹ ਵਿੱਚ ਜਾ ਕੇ ਇਹ ਨਹੀਂ ਵੇਖਿਆ ਜਾਏਗਾ ਕਿ ਕਿਸੇ ਮਨੁੱਖ ਕੋਲ ਕਿੰਨਾ ਧਨ ਜਾਂ ਜਾਇਦਾਦ ਸੀ, ਉੱਥੇ ਇਹ ਦੇਖਿਆ ਜਾਏਗਾ ਕਿ ਮਨੁੱਖ ਦੇ ਕਿੰਨੇ ਚੰਗੇ ਕਰਮ ਸੀ। ਉੱਥੇ ਚੰਗੇ ਕਰਮਾਂ 'ਤੇ ਪਰਖ ਹੋਏਗੀ। ਕਹਿਣ ਦਾ ਭਾਵ ਕਿ ਜਿਹੜੇ ਮਨੁੱਖ ਸੰਸਾਰ 'ਚ ਰਹਿੰਦਿਆਂ ਚੰਗੇ ਕਰਮ ਕਰਦੇ ਹਨ, ਉਹਨਾਂ ਦਾ ਜੀਵਨ ਸੁਖਾਲਾ ਹੁੰਦਾ ਹੈ ਅਤੇ ਜਿਹੜੇ ਮਨੁੱਖ ਸੰਸਾਰ 'ਚ ਰਹਿੰਦਿਆਂ ਦੂਸਰਿਆਂ ਦਾ ਬੁਰਾ ਚਾਹੁੰਦੇ ਹਨ, ਕਵੀ ਅਨੁਸਾਰ ਉਹਨਾਂ ਦਾ ਜੀਵਨ ਵੀ ਬੁਰਾਈਆਂ ਨਾਲ, ਦੁੱਖਾਂ ਨਾਲ ਭਰਿਆ ਹੁੰਦਾ ਹੈ। ਫਰੀਦਾ ਦੋਹੋ ਦੀਵੇ ਬਲੰਦਿਆਂ ਮਲਕ ਬੈਠਾ ਆਏ। ਫਰੀਦ ਜੀ ਫਰਮਾਉਂਦੇ ਹਨ ਕਿ ਇਹਨਾਂ ਦੋ ਅੱਖਾਂ ਰੂਪੀ ਦੀਵਿਆਂ ਦੇ ਜਗਦਿਆਂ ਹੀ ਮੌਤ ਦਾ ਫਰਿਸ਼ਤਾ ਇਨਸਾਨ ਦੇ ਕੋਲ ਆ ਕੇ ਬੈਠ ਜਾਂਦਾ ਹੈ। ਪਹਿਲਾਂ ਉਹ ਉਸ ਦੇ ਸਰੀਰ ਉੱਪਰ ਕਬਜ਼ਾ ਕਰਦਾ ਹੈ ਅਤੇ ਫਿਰ ਉਸ ਦੀ ਆਤਮਾ ਨੂੰ ਲੁੱਟ ਕੇ ਲੈ ਜਾਂਦਾ ਹੈ ਅਤੇ ਅੱਖਾਂ ਰੂਪੀ ਦੀਵਿਆਂ ਨੂੰ ਬੁਝਾ ਦਿੰਦਾ ਹੈ। ਅਰਥਾਤ ਮਨੁੱਖ ਦਾ ਜਿਹੜਾ ਜੀਵਨ ਹੈ ਉਹ ਨਾਸ਼ਵਾਨ ਹੈ, ਥੋੜ੍ਹ ਚਿਰਾ ਹੈ ਅਤੇ ਸਮੇਂ ਸਿਰ ਮਨੁੱਖ ਨੂੰ ਪ੍ਰਭੂ ਬੰਦਗੀ ਜਿਹੜੀ ਹੈ ਉਸ ਦੇ ਵਿੱਚ ਜੁਟ ਜਾਣਾ ਚਾਹੀਦਾ ਹੈ। ਇਸ ਪ੍ਰਕਾਰ ਇਹਨਾਂ ਸਾਰੇ ਸ਼ਲੋਕਾਂ ਦੇ ਵਿੱਚ ਸਮੇਂ ਦੀ ਕਦਰ ਕਰਨ, ਮੌਤ ਨੂੰ ਯਾਦ ਰੱਖਣ, ਪਦਾਰਥਾਂ ਦੇ ਨਾਲ ਪ੍ਰੇਮ ਨਾ ਕਰਨ ਅਤੇ ਪ੍ਰਭੂ ਨਾਲ ਪ੍ਰੇਮ ਕਰਨ ਵਾਸਤੇ ਪ੍ਰੇਰਨਾ ਦਿੱਤੀ ਗਈ ਹੈ।
ਹਾਂਜੀ, ਇਹਨਾਂ ਇਸ ਸਲੋਕ ਵਿੱਚ ਫਰੀਦ ਜੀ ਕਹਿੰਦੇ ਹਨ ਕਿ ਮਨੁੱਖ ਦਾ ਸਾਰਾ ਸਿਰ ਵੀ ਚਿੱਟਾ ਹੋ ਜਾਂਦਾ ਹੈ, ਦਾੜ੍ਹੀ ਵੀ ਚਿੱਟੀ ਹੋ ਜਾਂਦੀ ਹੈ, ਭਾਵ ਮਨੁੱਖ ਬੁਢਾਪੇ ਵੱਲ ਵੱਧ ਜਾਂਦਾ ਹੈ, ਪਰ ਉਸ ਦਾ ਮਨ ਹਾਲੇ ਵੀ ਸੰਸਾਰਕ ਸੁੱਖਾਂ ਤੋਂ, ਪਦਾਰਥਾਂ ਦੇ ਮੋਹ ਤੋਂ ਮੁਕਤ ਨਹੀਂ ਹੁੰਦਾ। ਹਾਲੇ ਵੀ ਉਹ ਗਹਿਲੇ ਬਾਵਲੇ ਅਣਜਾਣ ਮਨੁੱਖ ਹਾਲੇ ਵੀ ਸੰਸਾਰ ਦੀਆਂ ਰਲੀਆਂ ਅਰਥਾਤ ਸੰਸਾਰ ਦੀਆਂ ਖੁਸ਼ੀਆਂ ਦੇ ਵਿੱਚ ਹੀ ਮਸਤ ਹੈ, ਉਹ ਪ੍ਰਭੂ ਨਾਮ ਤੋਂ ਭੁੱਲਿਆ ਹੋਇਆ ਹੈ। ਜਿਨ੍ਹਾਂ ਕੰਮਾਂ ਵਿੱਚ ਸਾਨੂੰ ਕੋਈ ਗੁਣ ਜਾਂ ਕੋਈ ਸਾਨੂੰ ਕਿਸੇ ਤਰ੍ਹਾਂ ਦਾ ਜਿਹੜਾ ਹੈ ਫਲ ਪ੍ਰਾਪਤ ਨਹੀਂ ਹੁੰਦਾ ਚੰਗਾ, ਉਹਨਾਂ ਕੰਮਾਂ ਨੂੰ ਛੱਡ ਦੇਣਾ ਚਾਹੀਦਾ ਹੈ ਅਤੇ ਸ਼ ਤਾਂ ਕਿ ਅਸੀਂ ਸਾਈਂ ਦੇ ਦਰਬਾਰ, ਉਸ ਪਰਮਾਤਮਾ ਦੇ ਦਰਬਾਰ ਵਿੱਚ ਜਾ ਕੇ ਮਨੁੱਖ ਨੂੰ ਜ਼ਿੱਲਤ ਨਾ ਸਹਿਣੀ ਪਏ। ਇਸ ਕਰਕੇ ਮਨੁੱਖ ਨੂੰ ਚਾਹੀਦਾ ਹੈ ਜਿਨ੍ਹਾਂ ਕੰਮਾਂ ਦਾ ਕੋਈ ਆਤਮਿਕ ਲਾਭ ਨਹੀਂ, ਉਹਨਾਂ ਦਾ ਤਿਆਗ ਕਰ ਦੇਵੇ ਅਤੇ ਬੁਰੇ ਕਰਮ ਕਰਨ ਨਾਲ ਮਰਨ ਪਿੱਛੋਂ ਮਨੁੱਖ ਨੂੰ ਪਰਮਾਤਮਾ ਦੇ ਦਰ 'ਤੇ ਸ਼ਰਮਿੰਦਾ ਨਾ ਹੋਣਾ ਪਵੇ, ਇਸ ਲਈ ਚੰਗੇ ਕਰਮ ਕਰਨੇ ਚਾਹੀਦੇ ਹਨ। ਇਸ ਸਲੋਕ ਵਿੱਚ ਫਰੀਦ ਜੀ ਕਹਿੰਦੇ ਹਨ ਕਿ ਮਨੁੱਖ ਜਿਸ ਦੇ ਮਾ ਜਿਸ ਨੂੰ ਉਸਦੇ ਮਾਪਿਆਂ ਨੇ ਜਣਿਆ ਸੀ, ਉਹ ਵੀ ਦੁਨੀਆ ਤੋਂ ਚਲੇ ਜਾਂਦੇ ਹਨ, ਅਰਥਾਤ ਇੱਥੇ ਕੋਈ ਵੀ ਪੱਕਾ ਨਹੀਂ ਰਹਿੰਦਾ, ਨਾਸ਼ਮਾਨ ਹੈ ਸੰਸਾਰ ਅਤੇ ਮਨੁੱਖ ਦੇ ਕੋਲੋਂ ਹੀ ਉਹਦੇ ਮਾਪੇ ਚਲੇ ਜਾਂਦੇ ਹਨ ਅਤੇ ਉਸਨੂੰ ਫਿਰ ਵੀ ਉਹ ਬੇਪਰਵਾਹ ਹੈ। ਉਸਨੂੰ ਫਿਰ ਵੀ ਲੱਗਦਾ ਹੈ ਕਿ ਸ਼ਾਇਦ ਉਸਨੇ ਕਦੇ ਵੀ ਇਸ ਸੰਸਾਰ ਤੋਂ ਨਹੀਂ ਜਾਣਾ। ਭਾਵ ਕਵੀ ਅਨੁਸਾਰ ਨਾਸ਼ਮਾਨਤਾ ਸੰਸਾਰ ਦੀ ਸਾਰਿਆਂ ਵਾਸਤੇ ਹੈ। ਕਾਗਾ ਕਰੰਗ ਟਟੋਲਿਆ ਸਗਲਾ ਖਾਇਆ ਮਾਸ। ਸੰਸਾਰਕ ਪਦਾਰਥਾਂ ਦੇ ਸੁੱਖਾਂ ਰੂਪੀ ਕਾਂ ਨੇ ਮਨੁੱਖ ਦੇ ਸਰੀਰ ਦਾ ਪਿੰਜਰ ਫੋਲ ਫੋਲ ਛੱਡਿਆ ਹੈ, ਖੋਖਲਾ ਕਰ ਦਿੱਤਾ ਹੈ ਅਤੇ ਸਰੀਰ ਦਾ ਸਾਰਾ ਮਾਸ ਇਹਨਾਂ ਵਿਕਾਰਾਂ ਨੇ, ਇਹਨਾਂ ਬੁਰਾਈਆਂ ਨੇ ਖਾ ਲਿਆ ਹੈ। ਅਰਥਾਤ ਇੱਥੇ ਕਾਂ ਜਿਹੜਾ ਹੈ ਉਸਨੂੰ ਬੁਰਾਈਆਂ ਨੂੰ ਕਾਂ ਕਿਹਾ ਹੈ ਅਤੇ ਅਤੇ ਕਵੀ ਅੰਤ ਵਿੱਚ ਕਹਿੰਦਾ ਹੈ ਕਿ ਉਸ ਦੀਆਂ ਇਹ ਸੰਸਾਰ ਦੇ ਵਿਕਾਰ ਰੂਪੀ ਕਾਂ ਬੇਸ਼ੱਕ ਸਾਰਾ ਕੁਛ ਨਾਸ਼ ਕਰ ਦੇਵੇ, ਪਰ ਮਨੁੱਖ ਦੀਆਂ ਅੱਖਾਂ ਦੀ ਜੋਤ ਨੂੰ ਨਾ ਨਾਸ਼ ਕਰੇ, ਕਿਉਂਕਿ ਉਹਨਾਂ ਵਿੱਚ ਹਮੇਸ਼ਾ ਆਪਣੇ ਪ੍ਰਭੂ ਨੂੰ ਵੇਖਣ ਦੀ ਤਾਂਘ ਹੈ। ਪ੍ਰਭੂ ਮਿਲਾਪ ਦੀ ਤਾਂਘ ਜਿਸ ਤਰ੍ਹਾਂ ਕਿਸੇ ਇੱਕ ਜਗਿਆਸੂ ਨੂੰ ਹੁੰਦੀ ਹੈ, ਇੱਕ ਉਸ ਦਾ ਇਸ ਵਿੱਚ ਵਰਣਨ ਕੀਤਾ ਗਿਆ ਹੈ। ਕਾਗਾ ਚੂੰਡ ਨਾ ਪਿੰਜਰਾ ਬਸੇ ਤਾਂ ਉੱਡਰ ਜਾ। ਇਸ ਵਿੱਚ ਫਰੀਦ ਜੀ ਸੰਸਾਰਕ ਵਿਕਾਰਾਂ ਰੂਪੀ ਕਾਂ ਨੂੰ ਸੰਬੋਧਨ ਕਰਦੇ ਕਹਿੰਦੇ ਹਨ, ਬੁਰਾਈਆਂ ਰੂਪੀ ਕਾਂ ਨੂੰ ਸੰਬੋਧਨ ਕਰਦੇ ਹਨ ਕਿ ਹੇ ਬੁਰਾਈ ਰੂਪੀ ਕਾਂ, ਸਰੀਰ ਦੇ ਪਿੰਜਰ ਨੂੰ ਨਾ ਠੂੰਗੇ ਨਾ ਮਾਰ, ਖਤਮ ਨਾ ਕਰ। ਇਸ ਸਰੀਰ ਰੂਪੀ ਦੇਹ ਦੇ ਵਿੱਚ ਪਰਮਾਤਮਾ ਦਾ ਨਿਵਾਸ ਹੈ, ਇਸ ਕਰਕੇ ਇਸ ਦਾ ਮਾਸ ਨਾ ਖਾ। ਕਹਿਣ ਦਾ ਭਾਵ ਕਿ ਜਿਹੜਾ ਪ੍ਰਭੂ ਦੇ ਰੰਗ 'ਚ ਰੰਗਿਆ ਹੈ, ਉਸ ਦਾ ਮਨ ਕਰਦਾ ਹੈ ਕਿ ਉਸ ਨੂੰ ਸੰਸਾਰਕ ਪਦਾਰਥਾਂ ਦੀ ਖਿੱਚ ਨਾ ਹੋਵੇ, ਉਹ ਪ੍ਰਭੂ ਨੂੰ ਹੀ ਹਰ ਵੇਲੇ ਯਾਦ ਕਰੇ।
ਇਸ ਅਗਲੇ ਸ਼ਲੋਕ ਦੇ ਵਿੱਚ ਵੀ ਗੁਰੂ ਫਰੀਦ ਜੀ ਨੇ ਸੰਸਾਰਕ ਨਾਸ਼ਮਾਨਤਾ ਦਾ ਜ਼ਿਕਰ ਕੀਤਾ ਹੈ ਕਿ ਜਿਹੜੀ ਕਬਰ ਹੈ ਉਹ ਬੰਦੇ ਨੂੰ ਆਵਾਜ਼ਾਂ ਮਾਰਦੀ ਹੈ ਕਿ ਹੇ ਬੇਘਰੇ ਮਨੁੱਖ, ਤੂੰ ਇਸ ਕਬਰ 'ਚ ਆ ਜਾ। ਅਰਥਾਤ ਇੱਕ ਨਾ ਇੱਕ ਦਿਨ ਇਨਸਾਨ ਨੇ ਉਸ ਕਬਰ ਦੇ ਵਿੱਚ ਜਾਣਾ ਹੈ। ਇਸ ਕਰਕੇ ਮੌਤ ਤੋਂ ਨਾ ਡਰ, ਕਿਉਂਕਿ ਇੱਕ ਨਾ ਇੱਕ ਦਿਨ ਤਾਂ ਮੌਤ ਨੇ ਆਉਣਾ ਹੈ ਅਤੇ ਮਨੁੱਖ ਨੂੰ ਉਸ ਮੌਤ ਨੂੰ ਸਵੀਕਾਰ ਕਰਨਾ ਪੈਣਾ ਹੈ। ਇਸ ਕਰਕੇ ਉਸ ਨੂੰ ਮੌਤ ਦਾ ਸਮਾਂ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਇਸ ਸ਼ਲੋਕ 'ਚ "ਇੰਨੀ ਲੋਇਣੀ ਦੇਖਦਿਆਂ ਕੇਤੀ ਚਲੀ ਗਈ" 'ਚ ਕਵੀ ਕਹਿੰਦਾ ਹੈ ਕਿ ਇਹਨਾਂ ਅੱਖਾਂ ਨੇ ਪੂਰੀ ਉਮਰ ਦੇਖਿਆ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਹਨ ਸੰਸਾਰ ਤੋਂ ਚਲੇ ਗਏ ਹਨ। ਤਾਂ ਕਵੀ ਦੱਸ ਰਹੇ ਹਨ ਕਿ ਲੋਕਾਂ ਸਭ ਨੂੰ ਆਪੋ ਆਪਣੀ ਪਈ, ਕਹਿਣ ਦਾ ਭਾਵ ਕਿ ਹਰ ਬੰਦਾ ਇਸ ਦੁਨੀਆ 'ਚ ਮੌਤ ਰੂਪੀ ਸੱਚਾਈ ਨੂੰ ਸਮਝਦਾ ਹੋਇਆ ਵੀ ਹਰ ਵੇਲੇ ਆਪਣੇ ਸਵਾਰਥਾਂ ਦੇ ਵਿੱਚ ਰੁੱਝਾ ਰਹਿੰਦਾ ਹੈ ਅਤੇ ਮੌਤ ਵੱਲੋਂ ਬੇਪਰਵਾਹ ਰਹਿੰਦਾ ਹੈ। ਅਗਲੇ ਸ਼ਲੋਕ 'ਚ ਕਵੀ ਕਹਿੰਦੇ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਫਰੀਦ ਜੀ ਕਹਿੰਦੇ ਆ ਕਿ ਸੰਸਾਰ ਵਿੱਚ ਨਾਸ਼ਮਾਨਤਾ ਨੂੰ ਦੇਖ ਕੇ ਡਰੇ ਹੋਏ ਜਿਹੜੇ ਜੀਵ ਆ, ਉਹ ਰੱਬ ਨੂੰ ਜੇਕਰ ਯਾਦ ਕਰਨ ਤਾਂ ਉਹਨਾਂ ਦਾ ਮਨ ਟਿਕ ਸਕਦਾ ਹੈ ਅਤੇ ਆਪਣਾ ਹੁਣ ਦਾ ਜੀਵਨ ਵੀ ਸਵਾਰ ਲੈਣਗੇ ਅਤੇ ਅਗਲੇ ਜੀਵਨ ਦੇ ਵਿੱਚ ਵੀ ਉਹਨਾਂ ਨੂੰ ਸੁੱਖ ਮਿਲੇਗਾ। ਦੁਨੀਆ ਦੇ ਪਦਾਰਥਾਂ ਨਾਲ ਜੁੜਨ ਨਾਲ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਅਤੇ ਜੇਕਰ ਮਨੁੱਖ ਸੰਸਾਰਕ ਪਦਾਰਥਾਂ ਦਾ ਪਿਆਰ ਛੱਡ ਕੇ ਪ੍ਰਭੂ ਦੇ ਪਿਆਰ 'ਚ ਲੱਗ ਜਾਵੇ ਤੇ ਸਾਰਾ ਸੰਸਾਰ ਹੀ ਉਸ ਨੂੰ ਆਪਣਾ ਲੱਗੇਗਾ, ਅਰਥਾਤ ਹਰ ਜੀਵ ਵਿੱਚ ਉਸ ਨੂੰ ਪ੍ਰਭੂ ਦਾ ਨਿਵਾਸ ਵੇਖਣ ਨੂੰ ਮਿਲੇਗਾ। ਕੰਧੀ ਉੱਤੇ ਰੁੱਖੜਾ ਕਿਚਰਕ ਬੰਨੇ ਧੀਰ, ਕੱਚੇ ਭਾਂਡੇ ਰਾਖੀਏ ਕੀਚੜ ਤਾਈਂ ਨੀਰ। ਇਸ ਵਿੱਚ ਕਵੀ ਨੇ ਸੰਸਾਰਕ ਜਿਹੜੇ ਸਾਡੇ ਦ੍ਰਿਸ਼ ਆ, ਉਸ ਦਾ ਕੁਦਰਤ ਦੀ ਦ੍ਰਿਸ਼ ਦਾ ਸਹਾਰਾ ਲੈਂਦਿਆਂ ਸਾਨੂੰ ਦੱਸਿਆ ਹੈ ਕਿ ਜਿਸ ਤਰ੍ਹਾਂ ਨਦੀ ਦੇ ਕਿਨਾਰੇ ਖੜ੍ਹਾ ਰੁੱਖ ਬਹੁਤਾ ਸਮਾਂ ਟਿਕਿਆ ਨਹੀਂ ਰਹਿ ਸਕਦਾ, ਕ ਨਦੀ ਦਾ ਪਾਣੀ ਉਸਨੂੰ ਕੁਝ ਨਹੀਂ ਕਹੇਗਾ, ਪਰ ਇੱਕ ਨਾ ਇੱਕ ਦਿਨ ਉਸ ਦਾ ਜਿਹੜੀਆਂ ਜੜ੍ਹਾਂ ਨੇ ਉਹ ਨਦੀ ਦੇ ਪਾਣੀ ਨਾਲ ਖੋਖਲੀਆਂ ਹੋ ਜਾਣਗੀਆਂ। ਅਤੇ ਕੱਚੇ ਭਾਂਡੇ ਵਿੱਚ ਪਾਣੀ ਬਹੁਤਾ ਚਿਰ ਨਹੀਂ ਰਹਿ ਸਕਦਾ, ਕਿਉਂਕਿ ਇੱਕ ਨਾ ਇੱਕ ਦਿਨ ਉਹ ਭਾਂਡਾ ਵੀ ਖੁਰ ਜਾਏਗਾ। ਇਸੇ ਕ ਤਰ੍ਹਾਂ ਹੀ ਮਨੁੱਖ ਦਾ ਜੀਵਨ ਜਿਹੜਾ ਹੈ, ਜੀਵਨ ਵੀ ਬਹੁਤਾ ਸਮਾਂ ਨਹੀਂ ਹੈ। ਇੱਕ ਨਾ ਇੱਕ ਦਿਨ ਕੱਚੇ ਭਾਂਡੇ ਵਿੱਚ ਰੱਖੇ ਪਾਣੀ ਵਾਂਗ ਅਤੇ ਨਦੀ ਦੇ ਕੰਢੇ ਉੱਗੇ ਰੁੱਖ ਵਾਂਗ ਮਨੁੱਖ ਦਾ ਜਿਹੜਾ ਸਰੀਰ ਹੈ, ਮਨੁੱਖ ਦੀ ਜਿਹੜੀ ਦੇਹ ਹੈ, ਉਹ ਵੀ ਜਿਹੜੀ ਹੈ ਹੌਲੀ ਹੌਲੀ ਖਤਮ ਹੋ ਜਾਏਗੀ। ਫਰੀਦਾ ਮੌਤੇ ਦਾ ਬੰਨਾ ਇਉਂ ਦਿਸੇ ਜਿਉਂ ਦਰਿਆ ਵਿੱਚ ਢਾਹਾ। ਇਸ ਸ਼ਲੋਕ ਵਿੱਚ ਫਰੀਦ ਜੀ ਨੇ ਕਿਹਾ ਹੈ ਕਿ ਮੌਤ ਦਾ ਕਿਨਾਰਾ ਇੱਦਾਂ ਲੱਗਦਾ ਹੈ ਜਿਵੇਂ ਦਰਿਆ ਦਾ ਜਿਹੜਾ ਪਾਣੀ ਦੇ ਵੇਗ ਨਾਲ ਹੌਲੀ ਹੌਲੀ ਮਿੱਟੀ ਦਰਿਆ ਦੀ ਜਿਹੜੀ ਆ ਉਹ ਦਰਿਆ ਦੇ ਅੰਦਰ ਡਿੱਗ ਰਹੀ ਹੁੰਦੀ ਆ, ਉਸੇ ਪ੍ਰਕਾਰ ਬੇਅੰਤ ਜੀਵ ਉਮਰ ਭੋਗ ਕੇ ਡਿੱਗ ਪੈਂਦੇ ਹਨ, ਭਾਵ ਉਹ ਇਸ ਸੰਸਾਰ ਤੋਂ ਚਲੇ ਜਾਂਦੇ ਹਨ। ਅੱਗੇ ਦੋਜ਼ਖ ਤਪਿਆ ਅਤੇ ਸੰਸਾਰ ਦੇ ਦੂਜੇ ਪਾਸੇ ਜਦੋਂ ਪ੍ਰਭੂ ਦੇ ਦਰ 'ਤੇ ਜਾਂਦੇ ਹਨ ਤਾਂ ਉੱਥੇ ਨਰਕ ਅਤੇ ਸਵਰਗ ਦੇ ਵਿੱਚੋਂ ਉਹਨਾਂ ਨੂੰ ਨਿਕਲਣਾ ਪੈਂਦਾ ਹੈ, ਜਿਸ ਦਾ ਜਿਹੜੀ ਸਾਰੇ ਪਾਸੇ ਹਾਹਾਕਾਰ ਸੁਣਾਈ ਦਿੰਦੀ ਹੈ। ਅਤੇ ਭਾਗਾਂ ਵਾਲੇ ਲੋਕ ਜਿਹੜੇ ਹਨ, ਕਿਸਮਤ ਵਾਲੇ ਲੋਕ ਤਾਂ ਇਹ ਸਮਝ ਜਾਂਦੇ ਹਨ ਅਤੇ ਇਸ ਦੁਨੀਆ 'ਚ ਰਹਿੰਦੇ ਹੀ ਆਪਣੇ ਆਪ ਨੂੰ ਚੰਗੇ ਕਰਮਾਂ 'ਚ ਲਾ ਲੈਂਦੇ ਹਨ। ਭਾਵ ਜਿਹੜੇ ਲੋਕ ਬੁਰੇ ਕਰਮਾਂ ਵਾਲੇ ਹਨ, ਉਹ ਮੌਤ ਦਾ ਸ਼ਿਕਾਰ ਵੀ ਬਣਦੇ ਹਨ ਅਤੇ ਅੰਤ ਵਿੱਚ ਰੱਬ ਦੀ ਦਰਗਾਹ ਵਿੱਚ ਵੀ ਉਹਨਾਂ ਨੂੰ ਮਾਰ ਪੈਂਦੀ ਹੈ। ਭਾਵ ਚੰਗੇ ਕੰਮ ਹੀ ਮਨੁੱਖ ਦੀ ਸਹਾਇਤਾ ਕਰਨਗੇ ਅਤੇ ਉਸਦੇ ਆਉਣ ਵਾਲੇ ਜਿਹੜਾ ਜੀਵਨ ਹੈ ਉਸਨੂੰ, ਭਾਵ ਮੌਤ ਤੋਂ ਬਾਅਦ ਵਾਲੇ ਜੀਵਨ ਨੂੰ ਉਸਨੂੰ ਕਰਮਾਂ ਦੇ ਨਾਲ ਜੋੜਿਆ ਗਿਆ।